ਗੌੜੀ ਮਹੱਲਾ ਪੰਜਵਾਂ ਜੋਗਜੁਗਤ ਸੁਨੇ ਆਇਓ ਗੁਰ ਤੇ ਮੋ ਕੋ ਸਤਗੁਰ ਸ਼ਬਦ 부ਝਾਇਓ ਰਹਾਉ ਨੌਖੰਡ ਪ੍ਰਿਥਮੀ ਇਸ ਤਨ ਮਹਿ ਰਵਿਆ ਨਿਮਖ ਨਿਮਖ ਨਮਸ਼ਕਾਰਾ ਦੀਖਿਆ ਗੁਰ ਕੀ ਮੁੰਦਰਾ ਕਾਨੀ ਦ੍ਰਿੜਿਓ ਏਕ ਨਰੰਕਾਰਾ ਪੰਜ ਚੇਲੇ ਮਿਲ ਭਈ ਇਕਤਰਾ ਏਕਸ ਕਹਿ ਵਸ ਕੀਏ ਦਸ ਬੈ ਰਗਨੇ ਆਗਿਆਕਾਰੀ ਤਬ ਨਿਰਮਲ ਜੋਗੀ ਥੀ ਪਰਮ ਜਰਾਏ ਚਰਾਈ ਬੇਭੂਤਾ ਪੰਥ ਏਕ ਕਰ ਪੇਖਿਆ ਸਹਿਜ ਸੂਖ ਸੋ ਕੀਨੀ ਭੁਗਤਾ ਜੋ ਠਾਕੁਰ ਮਸਤਕ ਲੇਖਿਆ ਜਹ ਭਉ ਨਾਹੀ ਤਹਾਂ ਆਸਨ ਬਾਂਦੇਉ ਸਿੰਗੀ ਅਨਹਤ ਬਾਣੀ ਤਾਤ ਵਿਚਾਰ ਡੰਡਾ ਕਰ ਰੱਖਿਉ ਜੁਗਤ ਨਾਮ ਮਨ ਭਾਨੀ ਐਸਾ ਜੋਗੀ ਵਡਭਾਗੀ ਭੇਟੈ ਮਾਇਆ ਕੇ ਬੰਧਨ ਕਾਟੈ ਸੇਵਾ ਪੂਜ ਕਰੋ ਤਿਸ ਮੂਰਤ ਕੀ ਨਾਨਕ ਤਿਸ ਪਗ ਚਾਟੈ ਗੌੜੀ ਮਹੱਲਾ ਪੰਜਵਾਂ ਅਨੂਪ ਪਦਾਰਥ ਨਾਮ ਸੁਨੋ ਸਗਲ ਧਿਆਏ ਲੇ ਮੀਤਾ ਹਰ ਔਖਦ ਜਾ ਕੋ ਗੁਰ ਦਿਆ ਤਾਂ ਕੇ ਨਿਰਮਲ ਚੀਤਾ ਰਹਾਉ ਅੰਧਕਾਰ ਮਿਟਿਓ ਤੇ ਤਨ ਤੇ ਗੋਰੀ ਸ਼ਬਦ ਦੀਪਕ ਪਰਗਾਸਾ ਭ੍ਰਮ ਕੀ ਜਾਲੀ ਤਾਂ ਕੀ ਕਾਟੀ ਜਾਂ ਕੋ ਸਾਧ ਸੰਗਤ ਵਿਸਵਾਸਾ ਤਾਰੀ ਲੇ ਭਵਜਲ ਤਾਰੂ ਵਿਖੜਾ ਬੋਹਿਤ ਸਾਧੂ ਸੰਗਾ ਪੂਰਨ ਹੋਈ ਮਨ ਕੀ ਆਸਾ ਗੁਰ ਭੇਟਿਓ ਹਰ ਰੰਗਾ ਨਾਮ ਖਜ਼ਾਨਾ ਭਗਤੀ ਪਾਇਆ ਮਨ ਤਨ ਤ੍ਰਿਪਤ ਅਗਾਏ ਨਾਨਕ ਹਰ ਜੀਉ ਤਾਂ ਕੋ ਦੇਵੈ ਜਾਂ ਕੋ ਹੁਕਮ ਮਨਾਏ ਗੌੜੀ ਮਹੱਲਾ ਪੰਜਵਾਂ ਦਇਆ ਮਇਆ ਕਰ ਪ੍ਰਾਨ ਪਤਮੋਰੀ ਮੋਹਿ ਅਨਾਥ ਸਰਨ ਪ੍ਰਭ ਤੋਰੀ ਅੰਧ ਕੂਪ ਮਹਿ ਹਾਥ ਦੇ ਰੱਖੋ ਰਸ਼ੂ ਸਿਆਨਪ ਉਕਤ ਨਾਮੋਰੀ ਰਹਾਉ ਕਰਨ ਕਰਾਮਨ ਸਭ ਕਿਸ ਤੁਮਹੀ ਤੁਮ ਸਮਰੱਥ ਨਾਹੀ ਅਨਹੂਰੀ ਤਮਰੀ ਗਾਤ ਮੇ ਤ ਤਮਹੀ ਜਾਨੀ ਸੇ ਸੇਵਕ ਜਿਨ ਭਾਗ ਮਥੋਰੀ ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੀ ਪੋਤ ਪੋਤ ਭਗਤਨ ਸੰਗ ਜੋਰੀ ਪ੍ਰਿਯ ਪ੍ਰਿਯ ਨਾਮ ਤੇਰਾ ਦਰਸ਼ਨ ਚਾਹੈ ਜੈਸੀ ਦ੍ਰਿਸ਼ਟ ਉਹ ਚੰਦ ਚਕੋਰੀ RAM ਸੰਤ ਮਹ ਭੇਦ ਕਿਛ ਨਾਹੀ ਏਕ ਜਨ ਕਈ ਮਹ ਲਖ ਕਰੋਰੀ ਜਾਂ ਕਹੀ ਹੈ ਪ੍ਰਗਟ ਪ੍ਰਭ ਹੋਆ ਹਨ ਦਿਨ ਕੀਰਤਨ ਰਸ ਨਰ ਮੋਰੀ ਤੁਮ ਸਮਰਾਤ ਅਪਾਰ ਅਤਿ ਉੱਚੇ ਸੁਖ ਦਾਤੇ ਪ੍ਰਭ ਪ੍ਰਾਨ ਅਧੋਰੀ ਨਾਨਕ ਕੋ ਪ੍ਰਭ ਕੀ ਜੈ ਕਿਰਪਾ ਓਨ ਸੰਤਨ ਕੈ ਸੰਗ ਸੰਗੋਰੀ ਗੌੜੀ ਮਹੱਲਾ ਪੰਜਵਾ ਤੁਮ ਹਰ ਸੇ ਤੀਰ ਆਤੇ ਸੰਤ ਹੋ ਨਬਾਹੇ ਲੇਹੋ ਮੋਕੋ ਪੁਰਖ ਬਧਾਤੇ ਓੜ ਪਹਚਾਵੋ ਦਾਤੇ ਰਹਾਓ ਤੁਮਰਾ ਮਰਮ ਤੁਮਾਹੀ ਜਾਣਿਆ ਤੁਮ ਪੂਰਨ ਪੁਰਖ ਬਧਾਤੇ ਰਾਖੋ ਸਰਨ ਅਨਾਥ ਦੀਨ ਕੋ ਕਰੋ ਹਮਾਰੀ ਗਾਤੇ ਤਰਨ ਸਾਗਰ ਬੋਹਿਤ ਚਰਨ ਤੁਮਾਰੇ ਤੁਮ ਜਾਣੋ ਆਪਣੀ ਭਾਂਤੇ ਕਰ ਕਿਰਪਾ ਜਿਸ ਰਾਖੋ ਸੰਗੇ ਤੇ ਤੇ ਪਾਰ ਪੁਰਾਤੇ ਈਤ ਊਤ ਪ੍ਰਭ ਤੁਮ ਸਮਰੱਥਾ ਸਭ ਕਿਸ ਤੁਮ ਰਹਿ ਹਾਥੇ ਅਸਾਈਮਨ ਤਾ ਆਨ ਦੇਹੁ ਮੋਕੋ ਹਰ ਜਨ ਚੱਲੇ ਹਮਾਰੈ ਸਾਥੀ ਨਿਰਗੁਣ ਯਾਰੀ ਕੋ ਗੁਣ ਕੀਜੈ ਹਰ ਨਾਮ ਮੇਰਾ ਮਨ ਜਾਪੇ ਸੰਤ ਪ੍ਰਸਾਦ ਨਾਨਕ ਹਰ ਭੀਟੇ ਮਨ ਤਨ ਸੀਤਲ ਧਰਾਪੇ ਗੌੜੀ ਮਹੱਲਾ ਪੰਜਵਾ ਸਹਿਜ ਸਮਾਇਉ ਦੇਵ ਮੋਕੋ ਸਤਿਗੁਰ ਭਈ ਦਇਆਲ ਦੇਵ ਰਹਾਉ ਕਾਟ ਜੀਵਰੀ ਕੀਓ ਦਾਸ ਰੂ ਸੰਤਨ ਟਹਿਲਾਇਓ ਏਕ ਨਾਮ ਕੋ ਥਿਓ ਪੂਜਾਰੀ ਮੋ ਕੋ ਅਚਰਜ ਗੁਰਹਿ ਦਿਖਾਇਓ ਪਇਓ ਪ੍ਰਗਾਸ ਸਰਬ ਉਜਿਆਰਾ ਗੁਰ ਗਿਆਨ ਮਨਹਿ ਪ੍ਰਗਟਾਇਓ ਅੰਮ੍ਰਿਤ ਨਾਮ ਪੀਓ ਮਨ ਤ੍ਰਿਪਤਿਆ ਹਨ ਭੈ ਠਹਰਾਇਓ ਮਾਨਿਆ ਗਿਆ ਸਰਬ ਸੁਖ ਪਾਏ ਦੁਖਾਂ ਠਾਉ ਗਵਾਇਓ ਜੋ ਸੋ ਪਰਸਨ ਭਏ ਪ੍ਰਭ ਠਾਕੁਰ ਸਭ ਆਨੰਦ ਰੂਪ ਦਿਖਾਇਓ ਨਾ ਕਿਸ ਆਵਤ ਨਾ ਕਿਸ ਜਾਵਤ ਸਭ ਖੇਲ ਕੀਓ ਹਰਿ ਰਾਯੋ ਕਹੋ ਨਾਨਕ ਅਗਮ ਅਗਮ ਹੈ ਠਾਕੁਰ ਭਗਤ ਟੇਕ ਹਰ ਨਾਯੋ ਗੌੜੀ ਮਹੱਲਾ ਪੰਜਵਾਂ ਪਾਰ ਬ੍ਰਹਮਪੂਰਨ ਪਰਮੇਸ਼ਰ ਮਨ ਤਾਂ ਕੀਓ ਟਗੀ ਜੈ ਰੇ ਜਿਨ ਧਾਰੇ ਬ੍ਰਹਮੰਡ ਖੰਡ ਹਰ ਤਾ ਕੋ ਨਾਮ ਜਪੀ ਜੈ ਰਹਾਉ ਮਨ ਕੀ ਮਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈਐ ਰੇ ਜੋ ਪ੍ਰਭ ਕਰੈ ਸੋਈ ਭਲ ਮਾਨੁ ਸੁਖ ਦੁਖ ਓਹੀ ਧਾਈਐ ਰੇ ਕੋਟ ਪਤ ਤ ਉਦਾਰੀ ਖਿਨਮੈ ਕਰਤੇ ਬਾਰ ਨਾ ਲਾਗੈ ਰੇ ਦੀਨ ਦਰਦ ਦੁਖ ਭੰਜਨ ਸੁਆਮੀ ਜਿਸ ਸੁਭਾਵੈ ਤਿਸਹਿ ਨਿਵਾਜੈ ਰੇ ਸਭ ਕੋ ਮਾਤ ਪਿਤਾ ਪ੍ਰਤਪਾਲਕ ਜੀ ਪ੍ਰਾਨ ਸੁਖ ਸਾਗਰ ਰੇ ਦੇਂਦੇ ਟੋਟ ਨਾਹੀ ਤਿਸ ਕਰਤੇ ਪੂਰ ਰਹੇ ਹੋ ਰਤਨਾਗਰ ਰੇ ਜਾਚਕ ਜਾਚੈ ਨਾਮ ਤੇਰਾ ਸੁਆਮੀ ਕਟ ਕਟ ਅੰਤਰ ਸੋਈ ਰੇ ਨਾਨਕ ਦਾਸ ਤਾਂ ਕੀ ਸਰਨਾਈ ਜਾਂ ਤੇ ਬ੍ਰਿਥਾ ਨਾ ਕੋਈ ਰੇ ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਹਰ ਹਰ ਕਬਹੂ ਨਾ ਮਨਹੁ ਵਿਸਾਰੀ ਈहां ਊहां ਸਰਬ ਸੁਖ ਦਾਤਾ ਸਗਲ ਘਟਾਂ ਪ੍ਰਤਿ ਪਾਰਿ ਰਹਾਉ ਮਹਾ ਕਸ਼ਟ ਕਾਟੈ ਖਿਨ ਪੀਤਰ ਰਸਨਾ ਨਾਮ ਚਿਤਾਰੀ ਸੀਤਲ ਸ਼ਾਂਤ ਸੁਖ ਹਰ ਸਰਣੀ ਜਲਤੀ ਅਗਨ ਨਿਵਾਰੀ ਗਰਭ ਕੁੰਡ ਨਰਕ ਤੇ ਰਾਖੈ ਭਵ ਜਲ ਪਾਰ ਉਤਾਰੇ ਚਰਨ ਕਮਲ ਅਰਾਧਤ ਮਨ ਮਹ ਜਮ ਕੀ ਤਰਾਸ ਬਦਾਰੀ ਪੂਰਨ ਪਾਰ ਬ੍ਰਹਮ ਪਰਮੇਸ਼ਰ ਉਚਾ ਅਗਮ ਅਪਾਰੇ ਗੁਣ ਗਾਵਤ ਧਿਆਵਤ ਸੁਖ ਸਾਗਰ ਜੂਏ ਜਨਮ ਨਾ ਹਾਰੇ ਕਾਮ ਕ੍ਰੋਧ ਲੋਭ ਮੋਹ ਮਨ ਲੀਨੋ ਨਿਰਗੁਣ ਕੇ ਦਾਤਾਰੇ ਕਰ ਕਿਰਪਾ ਆਪਣੋ ਨਾਮ ਦੀਜੈ ਨਾਨਕ ਸਦ ਬਲਿਹਾਰੀ